ਸਵਾ ਸਾਲ ਹੋ ਗਿਆ, ਸਿੱਖਿਆ ਮੰਤਰੀ ਨੇ ਕਿਸੇ ਵੀ ਜਥੇਬੰਦੀ ਨਾਲ ਬਹਿ ਕੇ ਮੀਟਿੰਗ ਨਹੀਂ ਕੀਤੀ। ਇੱਕ ਸਾਢੇ ਤਿੰਨ ਕਰੋੜ ਦੀ ਜਿਹੜੀ ਗਿਣਤੀ ਸੀ ਆਬਾਦੀ ਦਾ, ਇੱਕ ਮੁੱਖ ਮੰਤਰੀ ਚੁਣਿਆ ਸੀਗਾ, ਜਿੰਨੇ ਕਿ ਉਹਦੇ ਹੱਕ ਸਾਰੇ ਦੇ ਸਾਰੇ ਦਿੱਲੀ ਗਿਰਵੀ ਰੱਖਤੇ, ਦਿੱਲੀ ਦੇ ਜਿਹੜੇ ਹੈਗੇ ਉਹਨਾਂ ਦੇ ਆਕਾ ਉਹਨਾਂ ਕੋਲ ਗਿਰਵੀ ਰੱਖ ਦਿੱਤੇ ਆ।
ਹਰਜੋਤ ਸਿੰਘ ਬੈਂਸ ਜਦੋਂ ਹੁਣ ਸੈਸ਼ਨ ਚੱਲਦਾ ਵਿਧਾਨ ਸਭਾ ਦਾ, ਉੱਥੇ ਗੱਲ ਕਰ ਰਹੇ ਸੀਗੇ ਪਰਸੋਂ ਕਿ ਸਾਡੇ ਰਾਜ ਦੇ ਵਿੱਚ ਨੌਕਰੀਆਂ ਮਿਲਦੀਆਂ ਨੇ, ਪਹਿਲਾਂ ਮਿਲਦੀਆਂ ਸੀਗੀਆਂ ਡਾਂਗਾਂ ਤੇ ਲਾਰੇ, ਹੁਣ ਤੁਹਾਨੂੰ ਕਿੰਨੀਆਂ ਕੁ ਨੌਕਰੀਆਂ ਦਿੱਤੀਆਂ ਇਹਨਾਂ ਨੇ?
ਅਸੀਂ ਇੱਕੋ ਹੀ ਗੱਲ ਕਰਦੇ ਹਾਂ ਬੈਂਸ ਨੂੰ, ਸਰਕਾਰ ਨੂੰ, ਭਗਵੰਤ ਮਾਨ ਨੂੰ, ਹਰੇਕ ਨੂੰ ਵੀ ਸਾਡੇ ਨਾਲ ਮੀਟਿੰਗ ਕਰ ਲੈਣ ਓਪਨਲੀ, ਇਹ ਨਹੀਂ ਅੰਦਰ, ਓਪਨਲੀ ਕਰ ਲੈਣ, ਮੀਡੀਆ ਬੁਲਾ ਲੈਣ, ਇੱਕ ਸਿੰਗਲ ਭਰਤੀ ਦਾ ਇਸ਼ਤਿਹਾਰ ਸਾਨੂੰ ਦੇ ਦੇਣ, ਅਸੀਂ ਇਸ ਤੋਂ ਬਾਅਦ ਪ੍ਰਦਰਸ਼ਨ ਛੱਡ ਦਿਆਂਗੇ। ਤਾਂ ਚਾਹੇ ਕੋਈ ਕੈਬਨਿਟ ਮੰਤਰੀ ਹੈ, ਉਹ ਨਾਂ ਦਾ ਕੈਬਨਿਟ ਮੰਤਰੀ ਹੈ, ਉਹਦੇ ਕੋਲ ਕਿਸੇ ਤਰ੍ਹਾਂ ਦੀ ਪਾਵਰਾਂ ਨਹੀਂ। ਜੇ ਉਹਨਾਂ ਦੇ ਕੋਲ ਹੋਵੇ ਕੁਝ ਦੇਣ ਨੂੰ ਤਾਂ ਸਾਡੇ ਨਾਲ ਟੇਬਲ ਤੇ ਵੀ ਬੈਠਣ, ਬੈਠਦੇ ਕਿਉਂ ਨਹੀਂ? ਉਹਨਾਂ ਕੋਲ ਦੇਣ ਨੂੰ ਕੁਝ ਨਹੀਂ।
ਫਿਰ ਤੁਸੀਂ ਮੀਟਿੰਗ ਹੈ ਜਿਹੜੀ ਅਰਵਿੰਦ ਕੇਜਰੀਵਾਲ ਕਿਉਂ ਨਹੀਂ ਮੰਗ ਕਰਦੇ ਕਿ ਉਹਨਾਂ ਨਾਲ ਕਰਵਾਈ ਜਾਵੇ ਤੁਹਾਡੀ?
ਦੇਖੋ, ਅਰਵਿੰਦ ਕੇਜਰੀਵਾਲ ਜਿਹੜਾ ਹੈਗਾ ਉਹ ਐਡਾ ਕੁ ਵੀਆਈਪੀ ਬਣ ਚੁੱਕਿਆ ਕਿ ਮੀਟਿੰਗ ਤਾਂ ਬੜੀ ਦੂਰ ਦੀ ਗੱਲ ਹੈ, ਜਥੇਬੰਦੀਆਂ ਨਾਲ ਉਹ ਆਪਦੇ ਕਿਸੇ ਐਮਐਲਏ ਨੂੰ ਮੀਟਿੰਗ ਛੱਡੋ, ਉਹਨਾਂ ਨੂੰ ਜਾਣਦਾ ਵੀ ਨਹੀਂ ਹੋਊਗਾ।
ਮੇਰੇ ਦਰਵਾਜ਼ੇ ਆਮ ਲੋਕਾਂ ਲਈ ਖੁੱਲ੍ਹੇ ਹੈਗੇ, ਅਸੀਂ ਦਰਵਾਜ਼ਾ ਦੇਖਣ ਆਏ ਵੀ ਆਮ ਲੋਕਾਂ ਲਈ ਕਿੱਥੇ ਹੈਗਾ। ਇਹ ਕਹਿੰਦੇ ਮੈਂ ਮਹਿੰਦਰ ਮਾਸਟਰ ਦਾ ਮੁੰਡਾ ਗਾ, ਤੇ ਮਾਸਟਰਾਂ ਤੁਸੀਂ ਹਾਲ ਦੇਖੋ ਕੀ ਕੀਤਾ ਇਹਨੇ। ਇਹ ਅਸਲ 'ਚ ਜੀ ਅਸੀਂ ਪੰਜਵੀਂ 'ਚ ਇੱਕ ਕਹਾਣੀ ਪੜ੍ਹੀ ਸੀ, ਅੰਧੇਰ ਨਗਰੀ ਚੌਪਟ ਰਾਜਾ। ਅਸਲ 'ਚ ਜੀ ਉਹ ਅੱਜ ਸਾਡੇ ਸਾਹਮਣੇ ਪ੍ਰਤੱਖ ਰੂਪ 'ਚ ਦਿਖਾਈ ਦਿੰਦੀ ਹੈ। ਇਹ ਚੌਪਟ ਰਾਜਾ ਬਣ ਚੁੱਕਿਆ ਜੀ। ਇਹਨਾਂ ਦਾ ਇੱਕ ਨਲਾਇਕ ਜਿਹਾ ਸਿੱਖਿਆ ਮੰਤਰੀ ਹੈ ਹਰਜੋਤ ਬੈਂਸ, ਉਹ ਕਹਿੰਦੇ ਮੈਂ ਵੀਹ ਹਜ਼ਾਰ ਪੋਸਟਾਂ ਕੱਢਤੀਆਂ। ਇਹਨਾਂ ਦਾ ਕੋਈ ਚੇਅਰਮੈਨ, ਕੋਈ ਓ ਐਸ ਡੀ, ਕੋਈ ਵੀ ਮਤਲਬ ਕਿ ਇਹਨਾਂ ਦਾ ਲਿਆਓ ਬੰਦਾ ਲਿਆਓ ਜਿਹੜਾ ਕਹਦੇ ਵੀ ਵੀਹ ਪੋਸਟਾਂ ਕੱਢੀਆਂ।
ਤਿੰਨ ਮਹੀਨੇ ਹੋ ਗਏ, ਚੌਥਾ ਮਹੀਨਾ ਜੁਲਾਈ ਆ ਗਿਆ, ਇੱਕ ਸਿੰਗਲ ਮੀਟਿੰਗ ਵੀ ਨਹੀਂ ਹੋਈ ਇਹਨਾਂ ਦੁਆਰਾ ਦਿੱਤੀ ਹੋਈ। ਲੱਖਾਂ ਵਾਰ ਤੁਸੀਂ ਦੇਖਿਆ ਹਰ ਮੰਥ ਅਸੀਂ ਕੋਈ ਨਾਗਾ ਨਹੀਂ ਹੋਊਗਾ ਇੱਥੇ ਆ ਕੇ ਏਸੀ ਪੁਲਿਸ ਨਾਲ ਝੜਪਾਂ ਲੈਂਦੇ ਆ, ਪਰ ਕੀ ਨਿਕਲਦਾ? ਇਹ ਚਿੱਠੀ ਨਿਕਲਦੀ ਹੈ, ਚਿੱਠੀ ਖਾਲੀ ਨਿਕਲਦੀ ਹੈ। ਜਿਹੜਾ ਮੁੱਖ ਮੰਤਰੀ ਕਹਿੰਦਾ ਸੀ ਕਿ ਮੇਰੇ ਦਰਵਾਜ਼ੇ ਹਰ ਇੱਕ ਯੂਨੀਅਨ ਦੇ ਲਈ ਖੁੱਲੇ ਆ, ਮੈਂ ਧਰਨਾ ਨਹੀਂ ਲੱਗਣ ਦੇਣਾ, ਮੈਂ ਕਿਸੇ ਨੂੰ ਟੈਂਕੀ ਤੇ ਚੜ੍ਹਨ ਨਹੀਂ ਦੇਣਾ, ਮੇਰੇ ਦਰਵਾਜ਼ੇ ਹਮੇਸ਼ਾ ਖੁੱਲੇ ਆ, ਤੁਸੀਂ ਉੱਥੇ ਪਹੁੰਚ ਕੇ ਆਪਦੀ ਗੱਲ ਰੱਖ ਸਕਦੇ ਹੋ, ਤੁਹਾਡੇ ਸਾਹਮਣੇ ਹੈ। ਮੁੱਖ ਮੰਤਰੀ ਦੱਸਦੇ, ਇੱਥੋਂ ਦਾ ਪ੍ਰਸ਼ਾਸਨ ਹੀ ਦੱਸਦੇ ਕਿ ਅੱਜ ਇਸ ਕੋਠੀ ਵਿੱਚ ਅੱਜ ਤੱਕ ਕਿੰਨੀਆਂ ਜਥੇਬੰਦੀਆਂ ਮਿਲ ਚੁੱਕੀਆਂ ਸੀਐਮ ਨੂੰ। ਪਿਛਲੀ ਸਰਕਾਰੀ ਲੈ ਲਓ, ਕਾਂਗਰਸ ਦੀ ਗਵਰਨਮੈਂਟ ਆ, ਉਹਨਾਂ ਤਿੰਨ ਵਾਰੀ ਤਾਂ ਮਾਸਟਰ ਕੇਡਰ ਦਾ ਇਸ਼ਤਿਹਾਰ ਦਿੱਤਾ ਸੀ ਪੂਰੇ ਪੰਜ ਸਾਲਾਂ ਦੇ ਵਿੱਚ, ਈਟੀਟੀ ਦੇ ਤਿੰਨ ਇਸ਼ਤਿਹਾਰ ਦਿੱਤੇ ਸੀਗੇ, ਲੈਕਚਰਰ ਦਾ ਇਸ਼ਤਿਹਾਰ ਦਿੱਤਾ ਸੀ ਤੇ ਜਿਹੜਾ ਹੈਗਾ ਸੀਗਾ ਅਸਿਸਟੈਂਟ ਪ੍ਰੋਫੈਸਰ ਦਾ ਇਸ਼ਤਿਹਾਰ ਦਿੱਤਾ ਸੀ। ਉਹਨਾਂ ਭਰਤੀਆਂ ਦੇ ਵਿੱਚੋਂ ਕੁਝ ਭਰਤੀਆਂ ਇਹਨਾਂ ਨੇ ਪੂਰੀਆਂ ਕੀਤੀਆਂ। ਭਗਵੰਤ ਮਾਨ ਨੂੰ ਵੋਟਾਂ ਨਾਲ ਚੁਣਿਆ, ਸਾਨੂੰ ਉਹਦੇ ਨਾਲ ਇੱਕ ਵਾਰੀ ਮਿਲਾ ਦਿਓ, ਇੱਕ ਵਾਰੀ ਬਹਾ ਲਿਓ, ਗੱਲ ਕਰ ਲੈ, ਸਾਨੂੰ ਗਲਤ ਸਾਬਤ ਕਰਦੇ ਅਸੀਂ ਆਉਂਦੇ ਹੀ ਨਹੀਂ ਇੱਥੇ।
Lok Awaz Tv ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੋਠੀ ਦੇ ਬਿਲਕੁਲ ਬਾਹਰ ਮੌਜੂਦ ਹਾਂ ਸੰਗਰੂਰ ਵਿਖੇ, ਜਿੱਥੇ ਬੇਰੁਜ਼ਗਾਰ ਪਹੁੰਚੇ ਨੇ। ਦੇਖ ਸਕਦੇ ਹੋ ਕਿ ਹੁਣ ਤੱਕ ਮੀਟਿੰਗਾਂ ਮਿਲੀਆਂ ਨੇ, ਉਹ ਮੀਟਿੰਗ ਦੇ ਵਿੱਚੋਂ ਕੋਈ ਵੀ ਮੀਟਿੰਗ ਸਿਰੇ ਨਹੀਂ ਚੜੀ, ਮੁੱਖ ਮੰਤਰੀ ਨੂੰ ਨਹੀਂ ਮਿਲੇ, ਤੇ ਜਿਸ ਤੋਂ ਬਾਅਦ ਜਿਹੜੀਆਂ ਅੱਜ ਕਾਪੀਆਂ ਨੇ ਉਹ ਉੱਥੇ ਉਹਨਾਂ ਦੇ ਬਾਰ ਦੇ ਵਿੱਚ ਆ ਕੇ ਸਾੜੀਆਂ ਜਾ ਰਹੀਆਂ ਨੇ। ਬਾਈ ਜੀ, ਕਿਹੜੀਆਂ ਕਾਪੀਆਂ ਸਾੜ ਰਹੇ ਹੋ ਇੱਥੇ ਅੱਜ?
ਦੇਖੋ ਜੀ, ਬੜੀ ਨਮੋਸ਼ੀ ਵਾਲੀ ਗੱਲ ਹੈ। ਹਰੇਕ ਵਾਰ ਇੱਥੇ ਇਹ ਸੁਣਨ ਨੂੰ ਮਿਲਦਾ ਸੀ ਕਿ ਸੰਗਰੂਰ ਜਿਹੜੀਆਂ ਜਥੇਬੰਦੀਆਂ ਆਉਂਦੀਆਂ, ਪ੍ਰਸ਼ਾਸਨ ਇੱਥੋਂ ਦਾ ਇਹ ਕਹਿੰਦਾ ਸੀ ਕਿ ਇੱਕ ਬੰਦ ਕੋਠੀ ਪਈ ਹੈ, ਉਹਦੇ ਵਿੱਚ ਸੀਐਮ ਨਹੀਂ ਰਹਿੰਦਾ, ਉਹਦਾ ਆ ਕੇ ਘਿਰਾਓ ਕਰਦੇ ਆ।
ਹੁਣ ਉਹ ਵਾਕਿਆ ਸਹੀ ਸਾਬਤ ਹੋ ਗਿਆ, ਇਹ ਕੋਠੀ ਬੰਦ ਨਹੀਂ ਪਈਗੀ। ਇੱਥੋਂ ਦਾ ਜਿਹੜਾ ਸੰਗਰੂਰ ਦਾ ਪ੍ਰਸ਼ਾਸਨ ਹੈ, ਉਹਨਾਂ ਵੱਲੋਂ ਜਿਹੜੀਆਂ ਮੀਟਿੰਗਾਂ ਉੱਪਰ ਜਿਹੜੀਆਂ ਫਿਕਸ ਕਰਾਈਆਂ ਜਾਂਦੀਆਂ ਜਥੇਬੰਦੀਆਂ ਨਾਲ, ਉਹ ਵੀ ਖਾਲੀ ਹੈ। ਉਹੀ ਮੀਟਿੰਗਾਂ ਦੀਆਂ ਕਾਪੀਆਂ ਫੂਕੀਆਂ ਗਈਆਂ। ਅਪ੍ਰੈਲ ਤੋਂ ਚੱਲੀਏ ਤਾਂ ਹਜੇ ਤੱਕ ਘੱਟੋ ਘੱਟ ਅੱਠ ਵਾਰ ਇੱਥੋਂ ਦੀ ਚਿੱਠੀ ਸੰਗਰੂਰ ਦੀ ਸਬ ਕਮੇਟੀ ਦੀ ਮੀਟਿੰਗ ਦੀ ਰੀਸ਼ਡਿਊਲ ਹੋ ਚੁੱਕੀ ਹੈ। ਇੱਕ ਮੰਥ ਦੇ ਵਿੱਚ ਤਿੰਨ ਵਾਰ, ਹਰ ਵਾਰ ਪੰਜ ਚਾਰ ਦਿਨਾਂ ਬਾਅਦ ਰੀਸ਼ਡਿਊਲ ਹੋ ਜਾਂਦੀ ਹੈ। ਇੱਕ ਦਿਨ ਪਹਿਲਾਂ ਫੋਨ ਆਉਂਦਾ ਕਿ ਮੀਟਿੰਗ ਨਹੀਂ ਹੋਊਗੀ, ਅਗਲੀ ਮੀਟਿੰਗ ਤੁਹਾਨੂੰ ਦੇ ਦਿੱਤੀ ਗਈ ਹੈ। ਤਿੰਨ ਮਹੀਨੇ ਹੋ ਗਏ, ਚੌਥਾ ਮਹੀਨਾ ਜੁਲਾਈ ਆ ਗਿਆ, ਇੱਕ ਸਿੰਗਲ ਮੀਟਿੰਗ ਵੀ ਨਹੀਂ ਹੋਈ ਇਹਨਾਂ ਦੁਆਰਾ ਦਿੱਤੀ ਹੋਈ। ਲੱਖਾਂ ਵਾਰ ਤੁਸੀਂ ਦੇਖਿਆ, ਹਰ ਮੰਥ ਅਸੀਂ ਕੋਈ ਨਾਗਾ ਨਹੀਂ ਹੋਊਗਾ ਇੱਥੇ ਆ ਕੇ ਏਸੀ ਪੁਲਿਸ ਨਾਲ ਝੜਪਾਂ ਲੈਂਦੇ ਆ, ਪਰ ਕੀ ਨਿਕਲਦਾ? ਇਹ ਚਿੱਠੀ ਨਿਕਲਦੀ ਹੈ, ਚਿੱਠੀ ਖਾਲੀ ਨਿਕਲਦੀ ਹੈ। ਇਹੀ ਹਾਲ ਅਨੰਦਪੁਰ ਦੇ ਪ੍ਰਸ਼ਾਸਨ ਦਾ। ਉੱਥੋਂ ਸਿੱਖਿਆ ਮੰਤਰੀ ਦੀ ਚਿੱਠੀ ਦਿੱਤੀਆਂ ਗਈਆਂ, ਇੱਕ ਸਾਲ ਤੋਂ ਉੱਪਰ, ਸਵਾ ਸਾਲ ਹੋ ਗਿਆ, ਸਿੱਖਿਆ ਮੰਤਰੀ ਨੇ ਕਿਸੇ ਵੀ ਜਥੇਬੰਦੀ ਨਾਲ ਬਹਿ ਕੇ ਮੀਟਿੰਗ ਨਹੀਂ ਕੀਤੀ। ਜੇ ਇਹ ਮੀਟਿੰਗਾਂ ਹੀ ਨਹੀਂ ਕਰਨਗੇ ਤਾਂ ਤੁਸੀਂ ਸੋਚੋ ਇਹਨਾਂ ਨੂੰ ਸਾਨੂੰ ਦੇਣ ਦੇ ਲਈ ਕੀ ਹੈਗਾ। ਮੀਟਿੰਗਾਂ ਤੋਂ ਹੀ ਭੱਜ ਰਹੇ ਆ, ਮੰਗਾਂ ਤਾਂ ਫੇਰ ਮੰਨੀਆਂ ਜਾਣਗੀਆਂ ਜੇ ਮੀਟਿੰਗਾਂ ਕਰਨਗੇ। ਬਹੁਤ ਬੁਰਾ ਹਾਲ ਹੈ ਸਰਕਾਰ ਦਾ।
ਪਰ ਇਹਨਾਂ ਦਾ ਤਾਂ ਕਹਿਣਾ ਇਹ ਸੀਗਾ ਕਿ ਆਮ ਆਦਮੀ ਦੀ ਸਰਕਾਰ ਹੈ, ਆਮ ਲੋਕਾਂ ਵਰਗੇ ਆਮ ਲੀਡਰ ਨੇ, ਕੋਈ ਵੀ ਹੈ ਕਿ ਜਦੋਂ ਮਰਜ਼ੀ ਮਿਲ ਲਵੋ। ਤੁਸੀਂ ਤੇ ਕਹਿ ਰਹੇ ਹੋ ਕਿ ਮੁੱਖ ਮੰਤਰੀ ਮੀਟਿੰਗਾਂ ਤੋਂ ਭੱਜ ਰਹੇ ਬਾਰ।
ਤੁਸੀਂ ਇੱਥੇ ਕਵਰ ਕਰਦੇ ਹੋ, ਹਰ ਵਾਰੀ ਕਵਰ ਕਰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਤੁਸੀਂ ਵੇਖਦੇ ਹੋ, ਉਹਦੇ ਕੈਮਰੇ 'ਚ ਰਿਕਾਰਡ ਕਰਦੇ ਹੋ। ਜਿੱਥੇ ਆਪਾਂ ਖੜੇ ਆ, ਇਹ ਜਿਹੜਾ ਹੈਗਾ ਪਟਿਆਲੇ ਨੂੰ ਬਾਈਪਾਸ ਜਾਂਦਾ ਸੰਗਰੂਰ ਤੋਂ, ਇਸ ਦੇ ਅੱਗੇ ਬੈਰੀਕੇਡਿੰਗ ਲਾ ਕੇ ਪੁਲਿਸ ਖੜੀ ਹੋਈ ਹੈ, ਪੁਲਿਸ ਨੇ ਰੋਡ ਜਾਮ ਕੀਤਾ ਹੋਇਆ ਆਪ। ਇਦੋਂ ਅੱਗੇ ਇੱਕ ਡ੍ਰੀਮਲੈਂਡ ਕਲੋਨੀ ਹੈ, ਉਹਦਾ ਜਿਹੜਾ ਹੈਗਾ ਪਾਰਕਿੰਗ ਨੂੰ ਪੱਕੇ ਤਰੀਕੇ ਨਾਲ ਬੈਰੀਕੇਡਿੰਗ ਕੀਤੀ ਹੋਈ ਹੈ, ਵੈਲਡਿੰਗ ਕਰਕੇ ਉਹਨੂੰ ਜਾਮ ਕੀਤਾ ਹੈ। ਅੱਗੇ ਗੇਟ ਆ ਡ੍ਰੀਮਲੈਂਡ ਕਲੋਨੀ ਦਾ, ਉਹਨੂੰ ਜਾਮ ਕੀਤਾ ਹੈ। ਉਦੋਂ ਅੱਗੇ ਸੀਐਮ ਦੀ ਕੋਠੀ ਹੈ, ਉੱਥੋਂ ਤੱਕ ਜਾਂਦੇ ਤੱਕ ਲੱਖਾਂ ਰੋਕਾਂ, ਅੱਜ ਤੱਕ ਕੋਈ ਪਹੁੰਚਿਆ ਨਹੀਂ। ਜਿਹੜਾ ਮੁੱਖ ਮੰਤਰੀ ਕਹਿੰਦਾ ਸੀ ਕਿ ਮੇਰੇ ਦਰਵਾਜ਼ੇ ਹਰ ਇੱਕ ਯੂਨੀਅਨ ਦੇ ਲਈ ਖੁੱਲ੍ਹੇ ਹੈ, ਮੈਂ ਧਰਨਾ ਨਹੀਂ ਲੱਗਣ ਦੇਣਾ, ਮੈਂ ਕਿਸੇ ਨੂੰ ਟੈਂਕੀ ਤੇ ਚੜ੍ਹਨ ਨਹੀਂ ਦੇਣਾ, ਮੇਰੇ ਦਰਵਾਜ਼ੇ ਹਮੇਸ਼ਾ ਖੁੱਲ੍ਹੇ ਹੈ, ਤੁਸੀਂ ਉੱਥੇ ਪਹੁੰਚ ਕੇ ਆਪਦੀ ਗੱਲ ਰੱਖ ਸਕਦੇ ਹੋ। ਤੁਹਾਡੇ ਸਾਹਮਣੇ ਹੈ, ਮੁੱਖ ਮੰਤਰੀ ਦੱਸਦੇ, ਇੱਥੋਂ ਦਾ ਪ੍ਰਸ਼ਾਸਨ ਹੀ ਦੱਸਦੇ ਕਿ ਅੱਜ ਇਸ ਕੋਠੀ ਵਿੱਚ ਅੱਜ ਤੱਕ ਕਿੰਨੀਆਂ ਜਥੇਬੰਦੀਆਂ ਮਿਲ ਚੁੱਕੀਆਂ ਸੀਐਮ ਨੂੰ। ਸੀਐਮ ਜੇਕਰ ਹੋਵੇ ਵੀ ਤਾਂ ਇਸ ਤਰ੍ਹਾਂ ਨਾਲ ਸਾਢੇ ਚਾਰ ਚਾਰ ਪੰਜ ਪੰਜ ਕਿਲੋਮੀਟਰ ਤੱਕ ਰਾਹ ਜਾਮ ਕਰ ਦਿੱਤੇ ਜਾਂਦੇ ਆ ਕਿ ਮੁੱਖ ਮੰਤਰੀ ਨੇ ਆਉਣਾ। ਇੱਕ ਆਮ ਘਰਾਂ ਦਾ ਮੁੱਖ ਮੰਤਰੀ, ਜਿਹੜਾ ਖਾਸ ਘਰਾਂ ਦਾ ਬਣ ਚੁੱਕਿਆ ਮੁੰਡਾ, ਜਿਹੜਾ ਕਹਿੰਦਾ ਸੀ ਮੈਂ ਮਾਸਟਰ ਦਾ ਮੁੰਡਾ, ਆਮ ਘਰਾਂ ਦਾ ਮੁੰਡਾ, ਸਾਢੇ ਪੰਜ ਪੰਜ ਛੇ ਛੇ ਸੱਤ ਸੱਤ ਕਿਲੋਮੀਟਰ ਤੱਕ ਸੜਕਾਂ ਜਾਮ ਕਰਕੇ ਆ ਕੇ ਪ੍ਰੋਗਰਾਮ ਕਰਦਾ, ਮਿਲਣਾ ਬੜੀ ਦੂਰ ਦੀ ਗੱਲ।
ਅੱਛਾ, ਵੱਡਾ ਸਵਾਲ ਇੱਥੇ ਵੀ ਹੈ ਕਿ ਜੇਕਰ ਮੁੱਖ ਮੰਤਰੀ ਇੱਥੇ ਰਹਿੰਦੇ ਨਹੀਂ ਹੈ, ਕੋਠੀ ਖਾਲੀ ਹੈ, ਫਿਰ ਇੱਕ ਖਾਲੀ ਕੋਠੀ ਦੀ ਰਾਖੀ ਲਈ ਇੰਨੀ ਪੁਲਿਸ ਲਾਈ ਗਈ ਹੈ ਇੱਥੇ?
ਦੇਖੋ, ਇਹ ਇੱਕ ਖਾਲੀ ਕੋਠੀ ਦੀ ਰਾਖੀ ਲਈ ਇੰਨੀ ਪੁਲਿਸ ਲੱਗੀ ਹੋਈ ਹੈ ਜਿਹਦੀ ਗਿਣਤੀ ਨਹੀਂ। ਤੁਸੀਂ ਦੇਖ ਸਕਦੇ ਹੋ, ਐਤਵਾਰ ਦਾ ਦਿਨ ਹੈ, ਕੀ ਜਾਂਦਾ ਜੇ ਅਸੀਂ ਮੰਨ ਲਓ ਸਿੰਬੋਲਿਕ ਪ੍ਰਦਰਸ਼ਨ ਕਰਨ ਆਉਣੇ ਆ ਤਾਂ ਉਹਦੀ ਕੋਠੀ ਦੇ ਅੱਗੇ ਜੇ ਆਹ ਜਿਹੜੀਆਂ ਅਸੀਂ ਇੱਥੇ ਜਿਹੜੀਆਂ ਫੂਕੀਆਂ ਚਿੱਠੀਆਂ, ਜੇ ਅੰਦਰ ਉਹਦੀ ਕੋਠੀ ਅੱਗੇ ਫੂਕ ਹੁੰਦੇ, ਕੋਈ ਉਹਦੀ ਕੋਠੀ ਨਹੀਂ ਢਾਹ ਕੇ ਲੈ ਆਉਣੀ ਸੀ। ਪਰ ਉਹਦੀ ਰਾਖੀ ਲਈ ਨਹੀਂ, ਪੂਰੀ ਡ੍ਰੀਮਲੈਂਡ ਕਲੋਨੀ ਦੀ ਰਾਖੀ ਲਈ ਸੜਕਾਂ ਜਾਮ ਕਰ ਦਿੰਦੇ ਆਪ ਹੀ।
ਅਣਗਿਣਤ, ਜਿਹਦੀ ਗਿਣਤੀ ਕੋਈ ਨਹੀਂ, ਐਡੀ ਵੱਡੀ ਗਿਣਤੀ ਦੇ ਵਿੱਚ ਫੋਰਸ ਲਾ ਦਿੱਤੀ ਜਾਂਦੀ ਹੈ। ਜੋ ਹਾਲਾਤ ਹੈ ਬਦ ਤੋਂ ਬੱਤਰ ਹੁੰਦੇ ਜਾ ਰਹੇ ਹੈ, ਸੁਧਰਨ ਦੀ ਬਜਾਏ ਜਿਹੜਾ ਇਹਨਾਂ ਦੀ ਜਿਹੜਾ ਹੈਗਾ ਰਵੱਈਆ ਉਹ ਬਦਲਦਾ ਜਾ ਰਿਹਾ, ਇੱਥੋਂ ਤੱਕ ਬਦਲਦਾ ਜਾ ਰਿਹਾ ਕਿ ਤੁਸੀਂ ਪਿਛਲੇ ਕਵਰ ਕੀਤਾ ਹੋਊਗਾ ਕਿ ਜਥੇਬੰਦੀਆਂ ਇਕੱਠੀਆਂ ਨਹੀਂ ਹੋਣ ਦਿੱਤੀਆਂ ਜਾ ਰਹੀਆਂ। ਇਕੱਠੇ ਹੁੰਦੇ ਆ ਤਾਂ ਇਕੱਠੇ ਹੋਣ ਤੋਂ ਪਹਿਲਾਂ ਚੱਕਣੇ ਸ਼ੁਰੂ ਕਰ ਦਿੰਦੇ ਆ ਵੀ ਇਹਨਾਂ ਨੂੰ ਇਕੱਠੇ ਹੀ ਨਾ ਹੋਣ ਦਿਓ, ਪ੍ਰਦਰਸ਼ਨ ਕਰਨਾ ਤਾਂ ਬੜੀ ਦੂਰ ਦੀ ਗੱਲ।
ਅੱਛਾ, ਹਰਜੋਤ ਸਿੰਘ ਬੈਂਸ ਜਦੋਂ ਹੁਣ ਸੈਸ਼ਨ ਚੱਲਦਾ ਵਿਧਾਨ ਸਭਾ ਦਾ, ਉੱਥੇ ਗੱਲ ਕਰ ਰਹੇ ਸੀਗੇ ਪਰਸੋਂ ਕਿ ਸਾਡੇ ਰਾਜ ਦੇ ਵਿੱਚ ਨੌਕਰੀਆਂ ਮਿਲਦੀਆਂ ਨੇ, ਪਹਿਲਾਂ ਮਿਲਦੀਆਂ ਸੀਗੀਆਂ ਡਾਂਗਾਂ ਤੇ ਲਾਰੇ, ਹੁਣ ਤੁਹਾਨੂੰ ਕਿੰਨੀਆਂ ਨੌਕਰੀਆਂ ਦਿੱਤੀਆਂ ਇਹਨਾਂ ਨੇ?
ਦੇਖੋ ਜੀ, ਪਿਛਲੀਆਂ ਸਰਕਾਰਾਂ ਜਿਵੇਂ ਕਹਿੰਦੇ ਹੁੰਦੇ ਨਾ, ਇਹਨਾਂ ਨੇ ਉਹਨਾਂ ਨੂੰ ਚੰਗਾ ਕਵਾਤਾ, ਸਾਡਾ ਜੀ ਨਹੀਂ ਕਰਦਾ ਉਹਨਾਂ ਨੂੰ ਚੰਗੇ ਕਹਿਣ ਨੂੰ। ਅਸੀਂ ਉਹਨਾਂ ਨਾਲ ਵੀ ਸੰਘਰਸ਼ ਕਰਦੇ ਆਏ ਹਾਂ ਹੁਣ ਤੱਕ। ਪਿਛਲੀ ਸਰਕਾਰ ਹੀ ਲੈ ਲਓ, ਕਾਂਗਰਸ ਦੀ ਗਵਰਨਮੈਂਟ ਆ, ਉਹਨਾਂ ਤਿੰਨ ਵਾਰੀ ਤਾਂ ਮਾਸਟਰ ਕੇਡਰ ਦਾ ਇਸ਼ਤਿਹਾਰ ਦਿੱਤਾ ਸੀ ਪੂਰੇ ਪੰਜ ਸਾਲਾਂ ਦੇ ਵਿੱਚ। ਈਟੀਟੀ ਦੇ ਤਿੰਨ ਇਸ਼ਤਿਹਾਰ ਦਿੱਤੇ ਸੀਗੇ, ਲੈਕਚਰਰ ਦਾ ਇਸ਼ਤਿਹਾਰ ਦਿੱਤਾ ਸੀ ਤੇ ਜਿਹੜਾ ਹੈਗਾ ਸੀਗਾ ਅਸਿਸਟੈਂਟ ਪ੍ਰੋਫੈਸਰ ਦਾ ਇਸ਼ਤਿਹਾਰ ਦਿੱਤਾ ਸੀ। ਉਹਨਾਂ ਭਰਤੀਆਂ ਦੇ ਵਿੱਚੋਂ ਕੁਝ ਭਰਤੀਆਂ ਇਹਨਾਂ ਨੇ ਪੂਰੀਆਂ ਕੀਤੀਆਂ ਤੇ ਇੱਕ ਲੈਕਚਰਰ ਜਿਹੜਾ ਸੀਗਾ ਭਰਤੀ ਦਾ ਇਸ਼ਤਿਹਾਰ ਰੱਦ ਕਰਤਾ ਜ਼ਰੂਰ, ਮਾਸਟਰ ਕੇਡਰ ਦਾ ਤਾਂ ਦਿੱਤਾ ਹੀ ਨਹੀਂ, ਈਟੀਟੀ ਦਾ ਕੋਈ ਨਵਾਂ ਇਸ਼ਤਿਹਾਰ ਦਿੱਤਾ ਨਹੀਂ। ਤਿੰਨ ਸਾਲਾਂ ਦੇ ਵਿੱਚ ਸਾਢੇ ਤਿੰਨ ਸਾਲ ਹੋ ਗਏ। ਅਸੀਂ ਇੱਕੋ ਹੀ ਗੱਲ ਕਰਦੇ ਹਾਂ ਬੈਂਸ ਨੂੰ, ਸਰਕਾਰ ਨੂੰ, ਭਗਵੰਤ ਮਾਨ ਨੂੰ, ਹਰੇਕ ਨੂੰ ਵੀ ਸਾਡੇ ਨਾਲ ਮੀਟਿੰਗ ਕਰ ਲੈਣ ਓਪਨਲੀ, ਇਹ ਨਹੀਂ ਅੰਦਰ, ਓਪਨਲੀ ਕਰ ਲੈਣ, ਮੀਡੀਆ ਬੁਲਾ ਲੈਣ, ਇੱਕ ਸਿੰਗਲ ਭਰਤੀ ਦਾ ਇਸ਼ਤਿਹਾਰ ਸਾਨੂੰ ਦੇ ਦੇਣ, ਅਸੀਂ ਇਸ ਤੋਂ ਬਾਅਦ ਪ੍ਰਦਰਸ਼ਨ ਛੱਡ ਦਿਆਂ ਕਰਨਾ।
ਫਿਰ ਕਾਰਨ ਕੀ ਮੰਨਦੇ ਹੋ ਕਿ ਮੁੱਖ ਮੰਤਰੀ ਦੇ ਤੱਕ ਤੁਹਾਡੀ ਆਵਾਜ਼ ਨਹੀਂ ਪਹੁੰਚਦੀ? ਜੇ ਪਹੁੰਚਦੀ ਫਿਰ ਸੁਣਵਾਈ ਕਿਉਂ ਨਹੀਂ ਹੁੰਦੀ?
ਦੇਖੋ ਜੀ, ਕਾਰਨ ਬਹੁਤ ਵੱਡੇ ਆ, ਅਸੀਂ ਕਹਿਣ ਤੋਂ ਗੁਰੇਜ਼ ਵੀ ਨਹੀਂ ਕਰਦੇ ਕਿ ਬੜੀ ਨਮੋਸ਼ੀ ਦੀ ਗੱਲ ਹੈ। ਇੱਕ ਸਾਢੇ ਤਿੰਨ ਕਰੋੜ ਦੀ ਜਿਹੜੀ ਗਿਣਤੀ ਸੀ ਆਬਾਦੀ ਦਾ ਇੱਕ ਮੁੱਖ ਮੰਤਰੀ ਚੁਣਿਆ ਸੀਗਾ, ਜਿੰਨੇ ਕਿ ਉਹਦੇ ਹੱਕ ਸਾਰੇ ਦੇ ਸਾਰੇ ਦਿੱਲੀ ਗਿਰਵੀ ਰੱਖਤੇ, ਦਿੱਲੀ ਦੇ ਜਿਹੜੇ ਹੈਗੇ ਉਹਨਾਂ ਦੇ ਆਕਾ ਉਹਨਾਂ ਕੋਲ ਗਿਰਵੀ ਰੱਖ ਦਿੱਤੇ ਆ, ਬਿਊਰੋਕ੍ਰੇਸੀ ਉਹਨਾਂ ਦੇ ਅਨੁਸਾਰ ਚੱਲਦੀ ਹੈ, ਇਹਨਾਂ ਦੀ ਕੋਈ ਸੁਣਵਾਈ ਨਹੀਂ, ਕੋਈ ਇਹਦੇ ਵਿੱਚ ਗੁਰੇਜ਼ ਨਹੀਂ ਕਹਿੰਦਾ। ਚਾਹੇ ਕੋਈ ਕੈਬਨਿਟ ਮੰਤਰੀ ਹੈ, ਉਹ ਨਾਂ ਦਾ ਕੈਬਨਿਟ ਮੰਤਰੀ ਹੈ, ਉਹਦੇ ਕੋਲ ਕਿਸੇ ਤਰ੍ਹਾਂ ਦੀ ਪਾਵਰਾਂ ਨਹੀਂ। ਜੇ ਉਹਨਾਂ ਦੇ ਕੋਲ ਹੋਵੇ ਕੁਝ ਦੇਣ ਨੂੰ ਤਾਂ ਸਾਡੇ ਨਾਲ ਟੇਬਲ ਤੇ ਵੀ ਬੈਠਣ, ਬੈਠਦੇ ਕਿਉਂ ਨਹੀਂ? ਉਹਨਾਂ ਕੋਲ ਦੇਣ ਨੂੰ ਕੁਝ ਨਹੀਂ, ਸਾਡੇ ਕੋਲ ਮੰਗਣ ਨੂੰ ਬਹੁਤ ਕੁਝ ਹੈ, ਉਹਨਾਂ ਨੂੰ ਗਲਤ ਸਾਬਤ ਕਰਨ ਨੂੰ ਬਹੁਤ ਕੁਝ ਹੈ, ਪਰ ਉਹਨਾਂ ਕੋਲ ਨਾ ਤਾਂ ਸਾਨੂੰ ਦੇਣ ਨੂੰ ਕੁਝ ਹੈ, ਨਾ ਸਾਨੂੰ ਗਲਤ ਸਾਬਤ ਕਰਨ ਨੂੰ ਕੁਝ ਹੈ। ਸਾਡੇ ਨਾਲ ਮੀਟਿੰਗ ਹੀ ਕਰ ਲੈਣ, ਇਸ਼ਤਿਹਾਰ ਬੜੀ ਦੂਰ ਹੈ।
ਫਿਰ ਤੁਸੀਂ ਫਿਰ ਤੁਸੀਂ ਮੀਟਿੰਗ ਹੈ ਜਿਹੜੀ ਅਰਵਿੰਦ ਕੇਜਰੀਵਾਲ ਕਿਉਂ ਨਹੀਂ ਮੰਗ ਕਰਦੇ ਕਿ ਉਹਨਾਂ ਨਾਲ ਕਰਵਾਈ ਜਾਵੇ ਤੁਹਾਡੀ?
ਦੇਖੋ, ਅਰਵਿੰਦ ਕੇਜਰੀਵਾਲ ਜਿਹੜਾ ਹੈਗਾ ਉਹ ਐਡਾ ਕੁ ਵੀਆਈਪੀ ਬਣ ਚੁੱਕਿਆ ਕਿ ਮੀਟਿੰਗ ਤਾਂ ਬੜੀ ਦੂਰ ਦੀ ਗੱਲ ਹੈ, ਜਥੇਬੰਦੀਆਂ ਨਾਲ ਉਹ ਆਪਦੇ ਕਿਸੇ ਐਮਐਲਏ ਨੂੰ ਮੀਟਿੰਗ ਛੱਡੋ, ਉਹਨਾਂ ਨੂੰ ਜਾਣਦਾ ਵੀ ਨਹੀਂ ਹੋਊਗਾ। ਬਹੁਤ ਵੱਡੀ ਗੱਲ ਹੈ ਉਹਨਾਂ ਨੂੰ ਮਿਲਣਾ। ਅਸੀਂ ਤਾਂ ਕਹਿੰਦੇ ਪਹਿਲਾਂ ਜਿਹੜਾ ਅਸੀਂ ਵੋਟਾਂ ਨਾਲ ਚੁਣਿਆ ਕੇਜਰੀਵਾਲ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ, ਭਗਵੰਤ ਮਾਨ ਨੂੰ ਵੋਟਾਂ ਨਾਲ ਚੁਣਿਆ, ਸਾਨੂੰ ਉਹਦੇ ਨਾਲ ਇੱਕ ਵਾਰੀ ਮਿਲਾ ਦਿਓ, ਇੱਕ ਵਾਰੀ ਬਹਾ ਲਿਓ, ਗੱਲ ਕਰ ਲੈ, ਸਾਨੂੰ ਗਲਤ ਸਾਬਤ ਕਰਦੇ ਅਸੀਂ ਆਉਂਦੇ ਹੀ ਨਹੀਂ ਇੱਥੇ ਅੱਜ ਤੋਂ ਬਾਅਦ।
ਆਉਂਦੇ ਨਹੀਂ ਇੱਥੇ। ਹਾਂ ਬਾਈ ਜੀ, ਕਿਵੇਂ ਦੇਖਦੇ ਹੋ ਜਦੋਂ ਪੜ੍ਹਾਈ ਲਿਖਾਈ ਕਰ ਰਹੇ ਸੀਗੇ, ਮਤਲਬ ਹੁਣ ਤਾਂ ਧਰਨੇ ਤੇ ਨੇ, ਉਦੋਂ ਕਦੇ ਸੋਚਿਆ ਸੀਗਾ ਕਿ ਯਾਰ ਆਹ ਕੁਝ ਕਰਾਂਗੇ ਬਾਅਦ ਚ ਆ ਕੇ?
ਬਾਈ ਇਹ ਮੁੱਖ ਮੰਤਰੀ ਸਾਹਿਬ ਮੰਤਰੀ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਕਹਿੰਦੇ ਮੈਂ ਆਮ ਘਰਾਂ ਦਾ ਮੁੰਡਾ ਗਾ, ਮੇਰੇ ਦਰਵਾਜ਼ੇ ਆਮ ਲੋਕਾਂ ਲਈ ਖੁੱਲ੍ਹੇ ਹੈਗੇ, ਅਸੀਂ ਦਰਵਾਜ਼ਾ ਦੇਖਣ ਆਏ ਵੀ ਆਮ ਲੋਕਾਂ ਲਈ ਕਿੱਥੇ ਹੈਗਾ। ਇਹ ਕਹਿੰਦੇ ਮੈਂ ਮਹਿੰਦਰ ਮਾਸਟਰ ਦਾ ਮੁੰਡਾ ਗਾ, ਤੇ ਮਾਸਟਰਾਂ ਤੁਸੀਂ ਹਾਲ ਦੇਖੋ ਕੀ ਕੀਤਾ ਇਹਨੇ। ਫਿਰ ਕਹਿੰਦਾ ਮੈਂ ਕਿਸਾਨਾਂ ਦਾ ਪੁੱਤ ਗਾ, ਫਿਰ ਕਿਸਾਨਾਂ ਦਾ ਹਾਲ ਦੇਖੋ ਇਹਨਾਂ ਨੇ ਕੀ ਕੀਤਾ ਜੀ। ਇਹ ਅਸਲ 'ਚ ਜੀ ਅਸੀਂ ਪੰਜਵੀਂ 'ਚ ਇੱਕ ਕਹਾਣੀ ਪੜ੍ਹੀ ਸੀ, ਅੰਧੇਰ ਨਗਰੀ ਚੌਪਟ ਰਾਜਾ। ਅਸਲ 'ਚ ਜੀ ਉਹ ਅੱਜ ਸਾਡੇ ਸਾਹਮਣੇ ਪ੍ਰਤੱਖ ਰੂਪ 'ਚ ਦਿਖਾਈ ਦਿੰਦੀ ਹੈ। ਇਹ ਚੌਪਟ ਰਾਜਾ ਬਣ ਚੁੱਕਿਆ ਜੀ, ਇਹ ਤੋਂ ਸਾਰੀਆਂ ਪਾਵਰਾਂ ਖੋਹੀਆਂ ਜਾ ਚੁੱਕੀਆਂ ਹੈਗੀਆਂ। ਇਹ ਕਹਿਣ ਨਾਲ ਇੱਕ ਮੁੱਖ ਮੰਤਰੀ ਹੈ, ਜਦੋਂ ਅਸੀਂ ਐਲਾਨ ਕਰਦੇ ਆਂਗੇ ਵੀ ਜੀ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕਰਾਂਗੇ, ਤੁਹਾਨੂੰ ਇਹ ਪਤਾ ਨਹੀਂ ਹੁੰਦਾ ਵੀ ਮੈਂ ਮੁੱਖ ਮੰਤਰੀ ਹੈਗਾ ਜੀ।
ਵੋਟਾਂ ਤੋਂ ਪਹਿਲਾਂ ਸਾਨੂੰ ਇਹ ਕਹਿੰਦੇ ਕਿ ਸਿੱਖਿਆ ਵਿਭਾਗ ਸੁਧਾਰ ਕਰਾਂਗੇ। ਸੁਧਾਰ ਤਾਂ ਕੀ ਕਰਾਂਗੇ, ਇਹਨਾਂ ਨੇ ਇੱਕ ਲੈਟਰੀਨਾਂ 'ਚ ਰਦੇ ਲਾ ਕੇ ਜਾਂ ਕੰਧਾਂ ਦੇ ਰਦੇ ਲਾ ਕੇ ਇਹ ਕਹਿੰਦੇ ਸੀ ਅਸੀਂ ਸਿੱਖਿਆ ਕ੍ਰਾਂਤੀ ਕਰਤੀ ਜੀ। ਜਿਹੜਾ ਮਾਸਟਰ ਦਾ ਮੁੰਡਾ, ਕਹਿੰਦੇ ਮੈਂ ਮਹਿੰਦਰ ਮਾਸਟਰ ਦਾ ਮੁੰਡਾ ਜੀ, ਸਾਢੇ ਤਿੰਨ ਸਾਲ ਹੋ ਗਏ ਜੀ, ਸਿੱਖਿਆ ਖੇਤਰ 'ਚ ਕੋਈ ਭਰਤੀ ਨਹੀਂ ਕੱਢੀ ਇਹਨਾਂ ਨੇ। ਇਹਨਾਂ ਦਾ ਇੱਕ ਨਲਾਇਕ ਜਿਹਾ ਸਿੱਖਿਆ ਮੰਤਰੀ ਹੈ ਹਰਜੋਤ ਬੈਂਸ, ਉਹ ਕਹਿੰਦੇ ਮੈਂ ਵੀਹ ਹਜ਼ਾਰ ਪੋਸਟਾਂ ਕੱਢਤੀਆਂ। ਇਹਨਾਂ ਦਾ ਕੋਈ ਚੇਅਰਮੈਨ, ਕੋਈ ਓ ਐਸ ਡੀ, ਕੋਈ ਵੀ ਮਤਲਬ ਕਿ ਇਹਨਾਂ ਦਾ ਲਿਆਓ ਬੰਦਾ ਲਿਆਓ ਜਿਹੜਾ ਕਹਦੇ ਵੀ ਵੀਹ ਪੋਸਟਾਂ ਕੱਢੀਆਂ, ਵੀਹ ਹਜ਼ਾਰ ਛੱਡੀ ਵੀਹ ਪੋਸਟਾਂ ਕੱਢੀਆਂ। ਅਸੀਂ ਆਪਦੀਆਂ ਮੰਗਾਂ ਛੱਡਣ ਨੂੰ ਤਿਆਰ ਹਾਂ ਜੀ। ਤੇ ਸਿਰਫ ਜੀ ਲਾਰੇ ਲਾ ਜਾ ਰਹੇ ਹੈਗੇ, ਸਾਨੂੰ ਰੋਲਿਆ ਜਾ ਰਿਹਾ। ਸੜਕਾਂ ਦੇ ਸਕੂਲ ਖਾਲੀ ਪਏ ਹੈਗੇ, ਉੱਥੇ ਪੜ੍ਹਾਉਣ ਵਾਲਾ ਕੋਈ ਨਹੀਂਗਾ। ਸਾਡੇ ਤੇ ਪਚਵੰਜਾ ਪਰਸੈਂਟ ਵਰਗੇ ਨਜਾਇਜ਼ ਸ਼ਰਤਾਂ ਲਾ ਕੇ ਸਾਨੂੰ ਖੱਜਲ ਖੁਆਰ ਤੇ ਮਾਨਸਿਕ ਤੌਰ ਤੇ ਪਰੇਸ਼ਾਨ ਕੀਤਾ ਜਾ ਰਿਹਾ ਜੀ।
ਜੀ, ਹੁਣ ਇਸ ਤੋਂ ਬਾਅਦ ਮਤਲਬ ਅੱਜ ਤਾਂ ਤੁਸੀਂ ਇਹ ਕਾਪੀਆਂ ਸਾੜਤੀਆਂ, ਹੁਣ ਜੇਕਰ ਮੀਟਿੰਗਾਂ ਨਹੀਂ ਹੁੰਦੀਆਂ ਫੇਰ ਕੀ ਕਰੋਗੇ?
ਫਿਰ ਸਾਡਾ ਜੀ ਦੇਖੋ ਜੀ ਨੌ ਅਗਸਤ ਨੂੰ ਪੱਕਾ ਧਰਨਾ, ਅਸੀਂ ਪੱਕਾ ਮੋਰਚਾ ਚਲਾਵਾਂਗੇ, ਇੱਥੇ ਪੱਕਾ ਮੋਰਚਾ ਲਾਵਾਂਗੇ ਤੇ ਜਿੰਨਾ ਚਿਰ ਸਾਡੇ ਮੰਗਾਂ ਦਾ ਹੱਲ ਨਹੀਂ ਹੁੰਦਾ ਉਹਨਾਂ ਚਿਰ ਅਸੀਂ ਪੱਕਾ ਮੋਰਚਾ ਲਾਵਾਂਗੇ ਜੀ।
ਜੀ, ਬਹੁਤ ਬਹੁਤ ਧੰਨਵਾਦ ਬਾਈ ਜੀ। ਬਾਈ ਜੀ, ਕਿਵੇਂ ਦੇਖਦੇ ਹੋ ਤੁਹਾਡੀ ਮਤਲਬ ਕਿਹੜੀਆਂ ਮੰਗਾਂ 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 ਪਹਿਲਾਂ ਦੱਸੋ ਕਿ
ਮੰਗਾਂ ਸਾਡੀਆਂ ਜੀ, ਮਾਸਟਰ ਕਾਡਰ ਦੇ ਸਾਰੇ ਵਿਸ਼ਿਆਂ ਦੀ ਭਰਤੀ ਚਾਹੁੰਦੇ ਹਾਂ ਅਸੀਂ, ਲੈਕਚਰਰ ਕਾਡਰ ਦੇ ਸਾਰੇ ਵਿਸ਼ਿਆਂ ਦੀ ਭਰਤੀ ਚਾਹੁੰਦੇ ਹਾਂ, ਮਲਟੀਪਰਪਜ਼ ਹੈਲਥ ਵਰਕਰ ਦੀਆਂ ਪੋਸਟਾਂ ਅਪਰੂਵਲ ਹੋ ਚੁੱਕੀ ਹੈ, ਉਮਰ ਹੱਦ 'ਚ ਛੋਟ ਦੇ ਕੇ ਇਸ਼ਤਿਹਾਰ ਚਾਹੁੰਦੇ ਹਾਂ। ਆਰਟ ਐਂਡ ਕਰਾਫਟ ਦਾ ਪਿਛਲੇ ਤਿੰਨ ਸਾਲ ਹੋ ਗਏ ਇਸ਼ਤਿਹਾਰ ਆਇਆ ਹੋਇਆ, ਉਹਦਾ ਅਸੀਂ ਪੇਪਰ ਚਾਹੁੰਦੇ ਹਾਂ। ਪਚਵੰਜਾ ਪਰਸੈਂਟ ਦੀ ਸ਼ਰਤ ਰੱਦ ਕਰੋ। ਮਾਮੂਲੀ ਜਿਹੀਆਂ ਮੰਗਾਂ ਨੇ ਸਾਡੀਆਂ, ਕੋਈ ਵੱਡੀਆਂ ਮੰਗਾਂ ਨਹੀਂ ਹੈਗੀਆਂ। ਜੇ ਸਰਕਾਰ ਚਾਹੇ ਤਾਂ ਪੂਰੀਆਂ ਕਰ ਸਕਦੀ ਹੈ।